ਵੀਰ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਬਲਜੀਤ ਸਿੰਘ ਗਿੱਲ ਹੈ ਜੀ, ਮੈਂ ਗੋਪਾਲ ਨਗਰ ਬਠਿੰਡਾ ਦਾ ਰਹਿਣ ਵਾਲਾ ਜੀ।
ਅਹ ਕੀ ਗੱਲ ਹੋਈ ਅੱਜ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀ?
ਅੱਜ ਮੈਂ ਐਸਐਸਪੀ ਸਾਹਿਬ ਨੂੰ ਮਿਲਣ ਆਇਆ ਸੀ। ਮੈਨੂੰ ਫੋਨ ਆਇਆ ਵੀ ਕਹਿੰਦੇ ਤੁਹਾਡਾ ਜਿਹੜਾ ਹੈਗਾ ਹੈਲਥ ਇੰਸ਼ੋਰੈਂਸ ਦਾ ਬਿੱਲ ਆਇਆ ਪਿਆ ਹੈ। ਤੇ ਮੈਂ ਕਿਹਾ ਵੀ ਮੈਂ ਤਾਂ ਹੈਲਥ ਇੰਸ਼ੋਰੈਂਸ ਲਈ ਨਹੀਂ ਗੀ। ਤੇ ਉਹ ਕਹਿੰਦੇ ਜੇ ਤੁਸੀਂ ਨਹੀਂ ਲਈ ਤੇ ਇਹਦਾ ਬਿੱਲ ਤੁਹਾਨੂੰ ਪੈ ਜਾਊਗਾ ਤੇ ਆਪਾਂ ਕਟਾ ਦਿੰਨੇ ਆ। ਮੈਂ ਕਿਹਾ ਮੈਂ ਕੋਈ ਨਾ ਬੈਂਕ ਜਾ ਕੇ ਕਟਾ ਲੂੰਗਾ। ਉਹ ਕਹਿੰਦੇ ਬੈਂਕ ਜਾਣ ਦੀ ਲੋੜ ਨਹੀਂ, ਆਪਾਂ ਹੁਣੇ ਤੁਹਾਡਾ ਕੱਟ ਦਿੰਨੇ ਇਹ, ਤੁਸੀਂ H D F C ਦੀ ਐਪ ਖੋਲੋ। ਤੇ ਮੈਂ ਐਪ ਖੋਲੀ ਹੈ ਤੇ ਨਾਲ ਦੀ ਨਾਲ ਹੀ ਪੰਦਰਾਂ ਵੀਹ ਮਿੰਟ ਬਾਅਦ ਮੇਰੇ ਅਕਾਊਂਟ ਦੇ ਵਿੱਚੋਂ ਪੈਸੇ ਨਿਕਲਣੇ ਸ਼ੁਰੂ ਹੋ ਗਏ। ਮੈਂ ਬਥੇਰੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਰੋਕਿਆ ਜਾਵੇ, ਕੰਪਲੇਂਟ ਕੀਤੀ ਜਾਵੇ, ਪਰ ਉਹ ਫੋਨ ਉਹਨਾਂ ਨੇ ਹੈਕ ਕਰ ਲਿਆ ਸੀਗਾ ਤੇ ਸਵਾ ਕੁ ਚਾਰ ਲੱਖ ਰੁਪਇਆ ਮੇਰਾ ਅੱਠ ਐਂਟਰੀਆਂ ਰਾਹੀਂ ਉਹ ਨਿਕਲ ਗਿਆ ਹੈ। ਉਸੇ ਦੌਰਾਨ ਹੀ ਨਾਲ ਦੀ ਨਾਲ ਹੀ ਬੈਂਕ ਜਾ ਕੇ ਮੈਂ H D F C main bank 'ਚ ਤੇ ਮੈਂ ਇਹ ਜਿਹੜਾ ਕਾਰਡ ਬੰਦ ਕਰਾਇਆ ਤੇ ਹੁਣ ਐਸਐਸਪੀ ਸਾਹਿਬ ਨੂੰ ਜਿਹੜੀ ਹੈ ਐਪਲੀਕੇਸ਼ਨ ਦੇਣ ਆਇਆ ਇਸ ਦੀ ਮੈਂ, ਜਿਹੜੀ ਮੇਰੇ ਨਾਲ ਸਾਈਬਰ ਠੱਗੀ ਹੋਈ ਕ੍ਰੈਡਿਟ ਕਾਰਡ ਦੇ ਵਿੱਚੋਂ ਜੀ।
ਅਹ ਇੱਕ ਇਹ ਕਦੋਂ ਆਇਆ ਸੀ ਫੋਨ ਤੇ ਕਾਹਦੇ ਵਾਸਤੇ ਆਇਆ ਸੀ? ਉਹਨਾਂ ਨੇ ਜਿਵੇਂ ਉਹਨਾਂ ਨੇ ਕਿਹਾ ਵੀ ਮਤਲਬ ਤੁਸੀਂ ਨੰਬਰ ਟਰੇਸ ਕੀਤਾ ਵੀ ਕਿੱਥੋਂ ਦਾ ਸੀ ਨੰਬਰ?
ਨਹੀਂ, ਨੰਬਰ ਨਹੀਂ ਟਰੇਸ ਕੀਤਾ। ਉਹਨਾਂ ਨੇ ਕਿਹਾ ਮੈਂ H D F C ਤੋਂ ਬੋਲ ਰਹੇ ਸੀ, H D F C life ਤੋਂ ਬੋਲ ਰਹੇ ਹਾਂ ਤੇ ਤੁਹਾਡਾ ਜਿਹੜਾ ਹੈਗਾ ਇਹ ਇੰਸ਼ੋਰੈਂਸ ਤੁਹਾਡਾ ਚਾਲੂ ਕਰਾਇਆ ਹੋਇਆ ਤੁਹਾਡਾ। ਮੈਂ ਕਿਹਾ ਮੈਂ ਪਾਲਿਸੀ ਲਈ ਨਹੀਂ ਇਹ।
ਲਗਾਤਾਰ ਸਰਕਾਰ ਵੱਲੋਂ ਵੱਖ-ਵੱਖ ਸਾਧਨਾਂ ਰਾਹੀਂ ਦੱਸਿਆ ਜਾਂਦਾ ਵੀ ਇਸ ਠੱਗੀ ਤੋਂ ਬਚਣਾ, ਜਦੋਂ ਆਪਾਂ ਮੋਬਾਈਲ ਵੀ ਲਾਉਂਦੇ ਹਾਂ। ਤੁਸੀਂ ਨਹੀਂ ਇਹ ਤੇ ਧਿਆਨ ਕੀਤਾ ਕਦੇ ਇਸ ਤਰ੍ਹਾਂ ਦਾ?
ਨਹੀਂ, ਉਹਨਾਂ ਨੇ ਮੈਨੂੰ ਇਹੀ ਕਿਹਾ ਨਾ ਕਿ H D F C bank ਤੋਂ ਬੋਲ ਰਹੇ ਅਸੀਂ ਤੇ ਤੁਹਾਡੀ ਲਾਈਫ ਇੰਸ਼ੋਰੈਂਸ ਕਰਾਈ ਵੀ ਹੈ। ਮੈਂ ਕਿਹਾ ਜੀ ਮੈਂ ਲਾਈ- ਅਹ ਨਹੀਂ ਕਰਾਈ ਕਿ ਮੈਨੂੰ ਇਹ ਵਿਸ਼ਵਾਸ ਹੋ ਗਿਆ ਉਹਨਾਂ ਦਾ। ਫਿਰ ਉਹਨਾਂ ਨੇ H D F C site ਖੁਲਾਈ ਮੇਰੇ ਤੋਂ, ਕਹਿੰਦੇ ਸਾਈਟ ਹੈਗੀ? ਮੈਂ ਕਿਹਾ ਹਾਂ ਹੈਗੀ ਹੈ ਜੀ। ਮੈਂ ਬਹੁਤ ਜ਼ੋਰ ਲਾਇਆ ਕਿ ਮੈਂ ਬੈਂਕ ਜਾ ਕੇ ਬੰਦ ਕਰਾ ਦੇਣਾ। ਉਹ ਕਹਿੰਦੇ ਨਹੀਂ, ਆਪਾਂ ਦੋ ਮਿੰਟ 'ਚ ਬੰਦ ਕਰ ਦਿੰਦੇ, ਤੁਸੀਂ ਸਾਈਟ ਖੋਲੋ ਜੀ।
ਜਿਹੜੀ ਸਾਈਟ
ਨਹੀਂ, ਤੁਸੀਂ ਕਰਵਾਈ ਸੀਗੀ?
ਨਹੀਂ ਜੀ, ਮੈਂ ਨਹੀਂ ਕਰਾਈ, ਕੁਛ ਨਹੀਂ ਕਰਾਇਆ।
ਜਦੋਂ ਪਹਿਲਾਂ ਜੇ ਕਰਵਾਈ ਨਹੀਂ ਤੇ ਫਿਰ ਤੁਸੀਂ ਕਿਵੇਂ ਭਰੋਸੇ ਚ ਆਏ?
ਬਸ ਵਿਸ਼ਵਾਸ ਕਰ ਲਿਆ ਜੀ ਭੁਲੇਖੇ ਨਾਲ ਉਹਨਾਂ ਦੇ। ਮੈਂ ਕਿਹਾ ਸ਼ਾਇਦ ਇਹਨਾਂ ਨੇ ਲਾਤੀ ਹੋਵੇ ਕਦੇ।
ਇਹ ਲਿੰਕ ਜਿਹੜਾ ਲਿੰਕ ਉਹਨਾਂ ਨੇ ਆਪ ਸੈਂਡ ਕੀਤਾ ਸੀ ਕਿ ਤੁਸੀਂ ਉਹਨਾਂ ਦੀ ਐਪ ਪਹਿਲਾਂ ਵਾਲੀ ਜਿਹੜੀ ਡਾਊਨਲੋਡ ਕੀਤੀ ਉਹ
ਨਹੀਂ, ਜਿਹੜੀ ਡਾਊਨਲੋਡ ਕੀਤੀ H D F C app ਉਹ ਖੋਲੀ ਸੀ ਮੈਂ ਜੀ।
ਪਹਿਲਾਂ ਹੀ ਪਹਿਲਾਂ ਡਾਊਨਲੋਡ ਹੀ ਤੁਹਾਡੇ ਕੋਲ?
ਪਹਿਲਾਂ ਡਾਊਨਲੋਡ ਆ ਜੀ ਮੇਰੇ ਕੋਲੇ।